ਇਸ ਚੀਜ਼ ਦਾ ਅਸੀਂ ਤੁਹਾਨੂੰ ਕਿੰਨੀ ਵਾਰ ਪ੍ਰੈਸ ਨੇ ਜਾਣੂ ਕਰਾਇਆ ਕਿ ਕਬਾੜ ਬੱਸਾਂ ਬੱਚਿਆਂ ਦੀ ਜਾਨ ਖਤਰੇ 'ਚ ਹੈ ਜੀ। ਤੁਸੀਂ ਕੁਛ ਤਾਂ ਬੋਲੋ ਜੀ, ਕੁਛ ਤਾਂ ਦੱਸੋ ਸਰ, ਮੈਡਮ ਕੁਛ ਤਾਂ ਦੱਸੋ।
ਮੈਂ ਇਸ ਪੋਜੀਸ਼ਨ 'ਚ ਹੀ ਨਹੀਂ, ਮੈਂ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦੀ।
ਖੜੇ ਹੁੰਦੇ ਨਾ ਇਹਨਾਂ ਤੇ ਮਿੱਟੀ ਬਹੁਤ
ਨਹੀਂ, School ਚੋਂ ਬਾਹਰ
ਨਹੀਂ, ਇੱਥੇ ਕੀ ਕਰਦੇ ਖੜੇ?
ਚੜੀ ਹੁੰਦੀ ਹੈ।
ਕੱਢ ਕੇ ਲਾਤੇ ਜੀ, School ਚੋਂ ਬਾਹਰ ਕੱਢ ਦੇ ਇਹਨਾਂ ਨੂੰ।
ਨਹੀਂ, ਇੱਥੇ ਕੀ ਨਾਂ ਤੁਹਾਡਾ?
ਬਾਹਰ ਕੱਢ ਤੇ ਇਹਨਾਂ ਨੂੰ ਜ਼ਿੰਮੇਵਾਰੀ
ਮੇਰਾ ਨਾਮ ਪ੍ਰਭਦੀਪ ਸਿੰਘ ਹੈ ਜੀ।
ਇੱਥੇ ਕਾਹਤੋਂ ਖੜੇ ਆ ਇਹ?
ਇਹ ਘਰ ਨੂੰ ਲੈ ਜਾਣੇ ਜੀ, ਹੁਣ ਘਰ ਨੂੰ ਲੈ ਜਾਣੇ, ਬੰਦ ਕਰਤੇ School ਨੇ।
ਹੈਂ, ਘਰ ਨੂੰ ਲੈ ਜਾਣੇ ਆ ਤੇ ਪਹਿਲਾਂ ਲੈ ਗਏ।
ਹਾਂਜੀ ਹਾਂਜੀ।
I don't want to say anything, please.
Ma'am ਕੁਛ ਤਾਂ ਕਹੋ ਜੀ।
I am very sad. I don't want to say.
Ma'am ਇਹ ਚੀਜ਼ ਦਾ ਆਪਾਂ ਨੂੰ ਪਹਿਲਾਂ ਵੀ ਪਤਾ ਹੀ ਸੀਗਾ, ਇਸ ਚੀਜ਼ ਬਾਰੇ ਤਾਂ ਪਹਿਲਾਂ ਵੀ ਜਾਣੂ ਹੀ ਸੀ ਜੀ।
ਚਲੋ।
ਇਸ ਚੀਜ਼ ਦਾ ਅਸੀਂ ਤੁਹਾਨੂੰ ਕਿੰਨੀ ਵਾਰ ਪ੍ਰੈਸ ਨੇ ਜਾਣੂ ਕਰਾਇਆ ਕਿ ਕਬਾੜ ਬੱਸਾਂ ਬੱਚਿਆਂ ਦੀ ਜਾਨ ਖਤਰੇ 'ਚ ਹੈ ਜੀ। ਤੁਸੀਂ ਕੁਛ ਤਾਂ ਬੋਲੋ ਜੀ, ਕੁਛ ਤਾਂ ਦੱਸੋ ਸਰ, ਮੈਡਮ ਕੁਛ ਤਾਂ ਦੱਸੋ।
ਮੈਂ ਇਸ ਪੋਜੀਸ਼ਨ 'ਚ ਹੀ ਨਹੀਂ, ਮੈਂ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦੀ।
ਮੈਮ ਗੱਲ ਤਾਂ ਉਹ ਹੁੰਦੀ ਜਿਹੜੀ ਪਹਿਲਾਂ ਹੀ ਆਪਾਂ ਨੂੰ ਪਤਾ, ਆਪਾਂ ਜਾਣੂ ਉਸ ਚੀਜ਼ ਤੋਂ ਜੀ।
ਚਲੋ ਠੀਕ ਹੈ, ਪਤਾ ਨਹੀਂ ਜਾਣੂ ਸੀ ਜਾਂ ਨਹੀਂ ਜਾਣੂ ਸੀ।
ਜਾਣੂ ਅਸੀਂ ਆਪ ਤੁਹਾਨੂੰ ਕਈ ਵਾਰੀ ਕਰਵਾਇਆ ਜਾਣੂ ਜੀ।
ਚਲੋ ਠੀਕ ਹੈ ਜੀ, ਬਸ I am very sorry, I don't want to say anything.
Sir, ਕਿੰਨੀਆਂ ਬੱਸਾਂ ਤੁਸੀਂ ਅੱਜ ਚੈੱਕ ਕੀਤੀਆਂ ਜੀ? ਕਿੰਨੀਆਂ ਦੇ ਚਲਾਨ ਹੋ ਗਏ?
ਇਹ ਸੈਕਿੰਡ School ਹੈ ਜੀ jagraon 'ਚ ਜਿਹੜਾ ਚੈੱਕ ਕੀਤਾ। ਇੱਥੇ ਜਿੰਨੀਆਂ ਬੱਸਿਸ ਖੜੀਆਂ ਪ੍ਰਾਈਵੇਟ ਜਾਂ School ਵਾਲੀਆਂ, ਸਾਰਿਆਂ ਦੇ ਚਲਾਨ ਹੋਏ ਆ। ਕਿਸੇ ਦਾ
ਨਹੀਂ ਸਰ, ਜਿਹੜੀਆਂ ਮਿੰਨੀਆਂ ਬੱਸਾਂ ਆਈਆਂ ਹੈਗੀਆਂ, ਅਲਾਉਡ ਹੈਗੀਆਂ ਜੀ? ਲਾ ਸਕਦੇ?
ਨਹੀਂ, ਅਲਾਉਡ ਨਹੀਂ, ਤਾਂ ਹੀ ਇਹਨਾਂ ਦਾ ਵਾਇਓਲੇਸ਼ਨ ਆਫ ਪਰਮਿਟ ਦਾ ਚਲਾਨ ਹੋਇਆ ਇਹਨਾਂ ਦਾ।
ਅੱਛਾ ਜੀ, ਕਿੰਨੀਆਂ ਬੱਸਾਂ ਸਰ ਮਤਲਬ ਸੀਗੀਆਂ ਇਹ?
ਹਾਂਜੀ, ਇਹ ਤਾਂ ਦੇਖ ਲਓ ਤਕਰੀਬਨ 6-7 ਬੱਸਾਂ ਹੈ, 6-7, ਸਾਰਿਆਂ ਦਾ ਹੀ ਚਲਾਨ ਹੋਇਆ।
ਸਾਰਿਆਂ ਦਾ ਚਲਾਨ ਆਈ ਜੀ।
ਸਰ, ਇਹ ਕੋਈ ਫਾਲੋ ਕਰਦੇ ਆ ਰੂਲ?
ਹਾਂਜੀ, ਡਰਾਈਵਰ ਕੋਈ ਮੌਕੇ ਤੇ ਹੈ ਨਹੀਂ।
ਕੋਈ ਇਹ ਬੱਸ ਫਾਲੋ ਕਰਦੀ ਹੈ?
ਇਹ ਬੱਸ ਕੈਰੀ ਨਹੀਂ ਕਰ ਸਕਦੀ ਨਾ ਜਿੰਨੀ ਦੇਰ ਤੱਕ ਇਹਨਾਂ ਕੋਲ ਬੱਚੇ ਕੈਰੀ ਕਰਨ ਦੀ ਪਰਮਿਸ਼ਨ ਨਹੀਂ, ਸੇਫ ਵਾਹਨ School ਦੀ ਨੋਰਮਸ ਨਹੀਂ ਪੂਰੇ ਕਰਦੀਆਂ, ਤੇ ਕੈਰੀ ਕਰ ਹੀ ਨਹੀਂ ਸਕਦੀਆਂ।
ਜੀ।
ਸਰ, ਜਿਹੜੀ ਬੱਸ School ਦੇ ਵੀ ਪਿੱਛੇ ਖੜੀ ਹੈ, ਕੀ ਉਹ ਸਾਰਾ ਕੁਝ ਠੀਕ ਆ ਉਹਦਾ?
ਉਹਦੇ ਠੀਕ ਹੈ ਪੇਪਰ School ਦੀ ਬੱਸ ਦੇ, ਉਹਦਾ ਸਾਰਾ ਪੂਰਾ ਹੈ।
ਹਾਂਜੀ ਸਰ, ਕੀ ਉਹਦੇ ਵਿੱਚ ਕੈਮਰਾ ਲੱਗਿਆ?
ਉਹਦਾ ਫਾਇਰ, ਹਾਂ
ਨਹੀਂ ਸਰ, ਕੈਮਰਾ ਲੱਗਿਆ,
ਕੈਮਰਾ ਲੱਗਿਆ ਸਰ
ਕੈਮਰਾ ਲੱਗਿਆ, ਫਾਇਰ ਐਕਸਟਿੰਗੁਇਸ਼ਰ ਤੇ ਮੈਡੀਕਲ ਕਿੱਟ ਦਾ ਚਲਾਨ ਹੈ ਉਹਦਾ, ਉਹ ਐਕਸਪਾਇਰ ਹੈ ਉਹਨਾਂ ਦੇ।
ਯਾਨੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਉਹ ਵੀ।
ਹਾਂ, ਫਾਇਰ ਐਕਸਟਿੰਗੁਇਸ਼ਰ ਤੇ ਮੈਡੀਕਲ ਥੋੜੇ ਟਾਈਮ ਤੋਂ ਐਕਸਪਾਇਰ ਹੈ ਉਹਦਾ, ਉਸ ਚੀਜ਼ ਦਾ ਚਲਾਨ ਹੋਇਆ। ਬਾਕੀਆਂ ਕੋਲ ਪਰਮਿਟ ਹੀ ਹੈ ਨਹੀਂ, ਉਹਨਾਂ ਦੇ ਵਾਇਓਲੇਸ਼ਨ ਆਫ ਪਰਮਿਟ ਦੇ।
ਸਰ, ਜਿਹੜੀਆਂ School ਦੀਆਂ ਪ੍ਰਿੰਟਡ ਬੱਸਾਂ ਹੈ, ਕੀ ਉਹ ਸਾਰਿਆਂ 'ਚ ਕੈਮਰਾ ਲੱਗਿਆ?
ਹਾਂ, ਇਹ ਹਜੇ ਫਿਲਹਾਲ ਇੱਕ ਚੈੱਕ ਕੀਤੀ ਹੈ, ਦੂਸਰੀ ਦਾ ਚਲਾਨ ਹੋ ਗਿਆ, ਉਹ 'ਚ ਹੈ ਨਹੀਂ ਸੀ। ਇਹਦਾ ਆਪਣਾ ਚਲਾਨ ਆਪਣਾ ਹਜੇ ਕਰਨਾ ਲਾਸਟ ਰਹਿ ਗਈ।
ਜੀ। ਇੱਕ ਸਰ ਜਿਹੜੇ ਛੋਟੇ ਆਟੋ ਹੈਗੇ ਆ ਜਾਂ ਫਿਰ ਛੋਟੇ ਉਹ ਵਹੀਕਲ ਲਗਾ ਚਲਾ ਸਕਦੇ ਜੀ ਇਹ?
ਹਾਂ ਹਾਂ ਹਾਂ, ਬਿਲਕੁਲ ਹੀ ਨਹੀਂ, ਬਿਲਕੁਲ ਹੀ ਨਹੀਂ, ਨਹੀਂ
ਇਹ ਸਰ ਚੱਲਦੇ ਪਏ ਸਾਰੇ ਜੀ?
ਸਰ, 90% ਸਕੂਲਾਂ 'ਚ ਉਹੀ ਚੱਲ ਰਿਹਾ ਆਟੋ।
ਤੇ ਚਲਾਨ ਹੋ ਰਿਹਾ, ਚਲਾਨ ਹੋ ਰਿਹਾ School. ਐਕਚੁਅਲੀ ਦੇਖੋ, ਥੋੜਾ ਜਿਹਾ ਨਾ ਪੇਰੈਂਟਸ ਨੂੰ ਵੀ ਰਿਸਪੌਂਸਿਬਿਲਟੀ ਲੈਣੀ ਪਊਗੀ, ਉਹ ਐਦਾਂ ਦੇ ਅਨਆਥੋਰਾਈਜ਼ਡ ਵਹੀਕਲ 'ਚ ਬੱਚਿਆਂ ਨੂੰ ਨਾ ਭੇਜਣ। School ਦੀਆਂ ਤਾਂ ਗਲਤੀਆਂ ਹੈ ਹੀ ਜੋ ਹੈ, ਪਰ ਪੇਰੈਂਟਸ ਵੀ ਐਟਲੀਸਟ ਆਪਣੇ ਬੱਚਿਆਂ ਦਾ ਨਾ ਥੋੜਾ ਧਿਆਨ ਰੱਖਣ।
ਜੀ
ਸਰ, ਇੱਕ ਗੱਲ ਹੋਰ ਆ ਜੀ, ਤੁਸੀਂ ਵੀ ਅਕਸਰ ਸੜਕਾਂ ਤੇ ਹੀ ਨਿਕਲਦੇ ਹੋ, ਕੀ ਉਦੋਂ ਇਹ ਬੱਸਾਂ ਆਪਾਂ ਨੂੰ ਨਜ਼ਰ, ਕਿਸੇ ਵੀ ਅਧਿਕਾਰੀ ਨੂੰ ਨਜ਼ਰ ਨਹੀਂ ਆ ਰਹੀਆਂ?
ਹਾਂ ਹਾਂ, ਨਹੀਂ ਆਂਦੀਆਂ, ਚਲਾਨ ਹੁੰਦੇ ਆ ਜੀ। ਤੁਸੀਂ ਜ਼ਿਆਦਾਤਰ ਬੱਸਾਂ ਅੱਜ ਵੀ ਖੜਾ ਕੇ ਦੇਖ ਲਓ, ਕਿਸੇ ਦਾ ਚਲਾਨ ਹਾਂ, ਉਹਨਾਂ ਦੇ ਵੀ ਹੁੰਦੇ ਆ, ਈਵਨ ਉਹ ਇੰਪਾਊਂਡ ਕੀਤੇ ਆ, ਮੈਂ ਖੁਦ ਇੰਪਾਊਂਡ ਕਰ ਰਿਹਾ।
ਨਹੀਂ ਸਰ, ਆਪਾਂ ਗੱਲ ਕਰਦੇ ਹਾਂ ਮਿੰਨੀ ਆਟੋ ਦੀ। ਜਿਹੜੇ ਆਟੋ ਚੱਲ ਰਹੇ ਆ School 'ਚ ਹੀ ਚੱਲ ਰਹੇ ਆ ਜੀ।
ਹਰ ਮਹੀਨੇ ਮੇਰੇ 2-4 2-4 ਇੰਪਾਊਂਡ ਹੁੰਦੇ ਆ।
ਇਹ ਸਰ jagraon ਦੀ ਗੱਲ ਕਰ ਰਹੇ ਹਾਂ।
ਹਾਂਜੀ,
jagraon ਤੋਂ ਸਰ ਪਿਛਲੇ
jagraon
ਤੇ ਗਰਾਊਂਡ ਦੇਖੋ, ਰੈਂਡਮ ਚੈਕਿੰਗ ਸਾਰੀ ਚੱਲਦੀ ਹੈ ਮੇਰੇ ਕੋਲ।
ਦਿਨਾਂ 'ਚ
ਦੇਖੋ, ਸਾਰਾ ਲੁਧਿਆਣਾ, ਲੁਧਿਆਣਾ ਦੇ 14 ਹਲਕੇ ਤੇ ਹਰ ਹਲਕੇ ਦੇ 5 ਏਰੀਏ ਵੀ ਗਿਣ ਲਓ। ਮੈਂ ਰੋਜ਼ ਵੀ ਇੱਕ ਕਰਾਂ ਤਾਂ ਸ਼ਾਇਦ ਸਾਲ 'ਚ ਦੋ ਵਾਰੀ ਕਰ ਸਕਾਂ ਇੱਕ ਏਰੀਆ। ਲੇਕਿਨ ਜੋ ਵੀ ਟ੍ਰੈਫਿਕ ਪੁਲਿਸ ਵੀ ਆਪਣਾ ਕੰਮ ਕਰ ਰਹੀ ਹੈ, ਸਾਰੇ ਰੈਗੂਲਰ ਕਰ ਰਹੇ ਆ ਚੈੱਕ, ਜਿੰਨਾ ਹੋ ਸਕਦਾ ਚੈੱਕ ਕਰ ਰਹੇ ਆ, ਪਰ ਥੋੜੀ ਥੋੜੀ ਰਿਸਪੌਂਸਿਬਿਲਟੀ School ਤੇ ਪੇਰੈਂਟਸ ਵੀ ਲੈ ਲੈਣ ਨਾ, ਤਾਂ ਥੋੜਾ ਜਿਹਾ ਬੱਚੇ ਤਾਂ ਸੇਫ ਰਹਿਣ।
ਸਰ ਪੇਰੈਂਟਸ ਤਾਂ ਅੱਗੇ ਹੀ ਬੋਝ ਬਹੁਤ ਪਾਇਆ ਹੋਇਆ ਸਕੂਲਾਂ ਨੇ, ਹੋਰ ਕਿੰਨੀ ਕੁ ਉਠਾਉਣ?
ਦੇਖੋ, ਬੱਚਿਆਂ ਦਾ, ਦੇਖੋ ਬੱਚਾ ਤਾਂ ਆਪਦਾ ਹੈ, ਚਾਹੇ ਜੋ ਵੀ ਹੈ।
ਫੀਸਾਂ ਤਾਂ ਅੱਗੇ ਹੀ ਇੰਨੀਆਂ ਜ਼ਿਆਦਾ।
ਦੇਖੋ, ਬੱਚਾ ਆਪਦਾ। ਕੱਲ ਜਦੋਂ ਆ ਹੁਣ 19 21 ਹੋ ਗਈ, ਕੋਈ ਇਨਸੀਡੈਂਟ ਹੋ ਜਾਂਦਾ ਹੈ, ਉਸ ਚੀਜ਼ ਤੇ ਆਪਾਂ ਨੂੰ ਇਹ ਤਾਂ ਪਤਾ ਨਾ ਵੀ ਆਟੋਜ਼ ਅਨਆਥੋਰਾਈਜ਼ਡ ਹੈ, ਭਰ ਭਰ ਕੇ ਚੱਲ ਰਿਹਾ ਹੈ।
ਇਹ ਸਰ ਜਿਹੜੀਆਂ ਬੱਸਾਂ ਹੈਗੀਆਂ, ਚਲਾਨ ਕਰ ਦਿੱਤਾ ਤੁਸੀਂ ਇਹਨਾਂ ਦਾ, ਇਹ ਵੈਸੇ ਜਿਹੜਾ 15 ਸਾਲ ਦਾ ਹੁੰਦਾ ਹੈ ਤਾਂ ਉਹਦਾ ਉਹ ਸਾਰਾ ਓਕੇ ਹੈ ਜੀ ਇਹ?
ਹਾਂਜੀ। ਫਿਟਨੈਸ ਇਹਨਾਂ ਦੀ ਠੀਕ ਹੈ, ਫਿਟਨੈਸ ਐਕਸਪਾਇਰ ਨਹੀਂ ਹੈ, ਫਿਟਨੈਸ ਪਾਸ ਹੈ।
ਹਾਂਜੀ, ਅੱਛਾ, ਕੋਈ ਵੀ ਕਿਸੇ ਵੀ ਬੱਸ ਦੀ
ਲੇਕਿਨ ਹੈ ਫਿਟਨੈਸ ਇਹਨਾਂ ਚੋਂ ਫਿਟਨੈਸ ਤਾਂ ਕਿਸੇ ਇੱਕ ਦਾ, ਇੱਕ ਦਾ ਇਹਦੀ ਫਿਟਨੈਸ ਹੈ ਨਹੀਂ।
ਇਹ ਫਿਰ ਸਰ ਇਹਦਾ ਕੀ
ਹਾਂ, ਫਿਟਨੈਸ ਕਰਤੀ ਇੰਪਾਊਂਡ ਇਹ ਡਿਜੀਟਲੀ ਇੰਪਾਊਂਡ ਨਾ ਹੋਵੇ, ਬਾਕੀ ਤਾਂ ਚੱਲਦਾ।
ਇਹ ਬਾਉਂਡ ਕਰਤੀ ਹੈ ਜੀ?
ਫਸਟ ਏਡ ਕਿੱਟ ਲਿਆਓ।
ਆ ਨਾ ਰੱਖੋ ਯਾਰ, ਖਾਣ ਵਾਲੀ ਕੋਈ ਨਹੀਂ ਰੱਖਣੀ, ਇਹਨੂੰ ਕੱਢ ਦੋ।
ਦਵਾਈ ਕੋਈ ਨਾ ਹੋਵੇ ਤੁਹਾਡੀ। ਆਹ ਕੱਢ ਦਿਓ, ਆਹ ਲਓ, ਆਹ ਲਓ, ਇਹ ਵੀ ਰੱਖੋ।
ਕੱਢ ਦੇ, ਕੱਢ ਕੱਢ, ਛੱਡ ਦੇ, ਛੱਡ ਦੇ।
ਆਨਲਾਈਨ ਕਿਹਦੀ ਹੈ ਗੱਡੀ ਇਹ? ਗੱਡੀ ਆਪਣੀ ਹੈ ਜੀ। ਫਿਰ ਇਹ ਫਰੀਦਕੋਟ ਰਜਿਸਟਰਡ ਹੈ ਨਾ, ਇਹ ਲੁਧਿਆਣੇ ਨਹੀਂ ਸ਼ਿਫਟ ਹੋਈ ਨਾ?
ਨਹੀਂ, ਲੁਧਿਆਣੇ ਦਾ ਪਰਮਿਟ ਚੱਕਿਆ ਜਾਊਗਾ ਤਾਂ ਹੁਣ ਪਰਮਿਟ ਚੱਕਿਆ ਜਾਊਗਾ ਲੁਧਿਆਣੇ।
ਨਹੀਂ, ਫਿਰ ਮੈਂ ਉਹੀ ਕਰਨਾ, ਨਹੀਂ ਕਰਾਇਆ ਵਿਆ
ਨਹੀਂ, ਪਰਮਿਟ ਦਾ ਹੁਣ ਅਪਲਾਈ ਕੀਤਾ ਗਾ ਸਾਰਾ।
ਯਾਰ। ਲੁਧਿਆਣਾ ਚੇਂਜ ਕਰਾ ਲਈ ਗੱਡੀ?
ਲੁਧਿਆਣਾ ਚੇਂਜ ਹੁਣ ਨੌ ਕਰਵਾਉਣੀ ਦਿੱਤੀ ਹੋਈ ਹੈ ਇੱਕ।
ਨਹੀਂ ਹੋਈ, ਨਹੀਂ ਹੋਈ। ਆ ਗਈ ਮੇਰੇ ਕੋਲ ਉੱਥੋਂ ਇਨਫੋਰਮੇਸ਼ਨ, ਤੁਹਾਡੀ ਫਰੀਦਕੋਟ 'ਚ ਬੋਲਦੀ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਰਿਕਾਰਡ।
ਐਨੀ ਨਾ ਯਾਰ, ਉਹ ਇੰਨਾ ਨਾ 19 ਕਰਿਆ ਕਰੋ, ਕਾਗਜ਼ ਪੂਰੇ ਰੱਖ ਲਿਆ ਕਰੋ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ। ਉਹ ਤੁਸੀਂ ਦੇਖੋ, ਟੈਕਸ ਵੀ ਸਾਰਾ ਉਤਾਰ ਦੇ, ਫਿਟਨੈਸ ਵੀ ਕਰਾਈ ਹੈ।
ਜਦੋਂ ਬਾਕੀ ਚੀਜ਼ਾਂ ਤੂੰ ਸਹੀ ਰੱਖੀਆਂ, ਫਿਰ ਕਾਗਜ਼ ਪੂਰੇ ਕਰਨ 'ਚ ਕੀ ਜਾਂਦਾ ਆਪਣਾ?
ਤੁਸੀਂ ਇਹ ਦੇਖੋ ਵੀ ਨਹੀਂ, ਹੁਣ ਜਦੋਂ ਨੌ ਕਰਵਾਂਗੇ ਸਾਰਾ ਕੁਝ ਚੇਂਜ ਹੋ ਜਾਣਾ, ਤੁਹਾਨੂੰ ਪਤਾ ਜੀ।
ਉਹ ਯਾਰ ਉਹ ਫਿਰ ਉਹੀ ਗੱਲ ਨਾ, ਜਦੋਂ ਆਪਾਂ ਫੜੇ ਜਾਂਦੇ ਆ ਉਦੋਂ
ਤੇ ਹੁਣ ਤੁਸੀਂ ਦੇਖੋ ਵੀ ਸਾਰਾ ਉਹਦਾ ਡਰਾਈਵਰ ਕਿੱਥੇ ਜੀ? ਡਰਾਈਵਰ ਮੈਂ ਨਹੀਂ ਨਹੀਂ, ਮੈਂ ਉਹ ਦੱਸ ਰਿਹਾ ਸਰ ਨੂੰ, ਸਰ ਹੋਇਆ ਹਾਦਸਾ ਬੰਦ
ਇੱਧਰ ਆਓ ਸਰ, ਜੋ ਕਹਿੰਦੇ ਹੋ।
ਐ ਨਹੀਂ, ਮੇਰੀ ਗੱਲ ਸੁਣ, ਕਈ ਦਿਨਾਂ ਦੇ ਖੜੇ ਹੁੰਦੇ ਨਾ, ਇਹਨਾਂ ਤੇ
ਕਰਤਾ ਜੀ।
ਨਹੀਂ,
ਮਿੱਟੀ ਬਹੁਤ ਚੜੀ
ਨਹੀਂ ਨਹੀਂ, ਇਹ School
ਇੱਥੇ ਕੀ ਕਰਦੇ ਖੜੇ?
ਹੁੰਦੀ ਹੈ।
ਚੋਂ ਬਾਹਰ ਕੱਢ ਕੇ ਲਾਤੇ ਜੀ, School ਚੋਂ ਬਾਹਰ ਕੱਢ ਦੇ ਇਹਨਾਂ ਨੇ।
ਨਹੀਂ,
ਬਾਹਰ ਕੱਢ ਤੇ ਇਹਦਾ ਮਤਲਬ
ਤੁਸੀਂ
ਇੱਥੇ ਕੀ ਨਾਂ ਤੁਹਾਡਾ?
ਜ਼ਿੰਮੇਵਾਰੀ
ਮੇਰਾ ਨਾਮ ਪ੍ਰਭਦੀਪ ਸਿੰਘ ਹੈ ਜੀ।
ਆਪਦੀ ਇਹਨੂੰ ਘਰੇ ਕਿਉਂ ਨਹੀਂ ਖੜੇ ਕੀਤੇ?
ਇੱਥੇ ਕਾਹਤੋਂ ਖੜੇ ਆ ਇਹ?
ਆਪਦੇ ਦੁਕਾਨਾਂ ਤੇ ਕਿਉਂ ਨਹੀਂ ਖੜੇ?
ਇਹ ਘਰ ਨੂੰ ਲੈ ਜਾਣੇ ਜੀ, ਹੁਣ ਘਰ ਨੂੰ ਲੈ ਜਾਣੇ, ਬੰਦ ਕਰਤਾ School ਨੇ।
ਹੈਂ, ਘਰ ਨੂੰ ਲੈ ਜਾਣੇ ਆ?
ਹਾਂਜੀ ਹਾਂਜੀ,
ਨਹੀਂ, ਫਿਰ ਇੱਥੇ ਅੱਜ ਕੀ ਕਰਦੇ ਆ ਖੜੇ?
ਤੇ ਪਹਿਲਾਂ ਲੈ ਕੇ, ਪਹਿਲਾਂ ਨਹੀਂ ਲੈ ਕੇ
ਉਹ ਪਹਿਲਾਂ ਹੈ ਨਹੀਂ ਸੀ ਡਰਾਈਵਰ ਪੂਰੇ, ਹੁਣ
ਰਾਏ ਗੱਲ ਸੁਣ, ਸਵੇਰੇ 8 ਵਜੇ ਤੱਕ ਕੋਈ ਇੱਥੇ ਖੜੇ ਨਹੀਂ ਸੀਗੇ, ਹੁਣ ਖੜੇ ਆ ਇਹ।
ਆ School ਨੇ ਕਢਾ ਤੇ, School ਕਹਿੰਦਾ ਵੀ ਸਾਡੇ ਵੱਲੋਂ ਬੰਦ ਆ, ਲੈ ਜਾਓ ਆਪਦੇ।
ਬੱਚੇ ਲੈ ਕੇ ਆਏ ਨਾ ਅੱਜ ਇਹ 'ਚ?
ਨਹੀਂ, ਅਸੀਂ ਇਹਨਾਂ 'ਚ ਬੱਚੇ ਨਹੀਂ ਲਏ ਜੀ। ਤੁਸੀਂ ਦੇਖ ਲਓ,
ਹੋਰ ਕਾਹ ਚ ਆਏ ਜੀ ਬੱਚੇ?
ਹੋਰ
ਦੁਪਹਿਰੇ ਪਤਾ ਲੱਗ ਜੂ।
ਕਾਹ ਚ ਆਏ ਆ?
ਬੱਚੇ ਕਿ ਫਿਰ ਆ ਇੱਥੇ ਖੜੇ ਹੀ ਕਰਦੇ ਆ?
ਬੱਸਾਂ 'ਚ ਆਏ ਜੀ ਬੱਚੇ ਤਾਂ।
ਕੱਲੀ ਖੜਾ ਇੱਥੇ।
ਬੱਸਾਂ ਚ ਆਏ।
ਨਹੀਂ, ਇਹ ਤਾਂ ਹੁਣ ਪਾਸੇ ਹੁਣ ਲੈ ਜਾਣੇ, ਪਿੰਡ ਲੈ ਜਾਣੇ ਜੀ। ਤੁਸੀਂ ਦੇਖ ਲਿਓ, ਜੇ ਬੱਚਾ ਜ਼ਿਆਦਾ ਫਿਰ ਤੁਸੀਂ ਦੇਖਿਓ।
ਅਸੀਂ ਤਾਂ ਕੀ ਕਹਿਣਾ ਵਾ।
ਟਰਾਂਸਪੋਰਟ ਆਪਾਂ ਕਿਸੇ ਚੀਜ਼ ਦੇ ਇੰਚਾਰਜ ਹੋਈਏ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਚੀਜ਼ ਦੇ ਚਾਹ ਹੋਣਾ ਚਾਹੀਦਾ, ਹੋਣਾ ਚਾਹੀਦਾ। ਦੱਸੋ।
ਉਹਦਾ ਇੱਕ ਤਾਂ ਮੈਡੀਕਲ ਕਿੱਟ
ਅੱਛਾ ਜੀ, ਠੀਕ ਹੈ ਜੀ।
ਗਵਰਨਰ ਸਪੀਡ ਉਹਨਾਂ ਨੇ ਕਹਿੰਦੇ
ਤੇ ਬਾਹਰ ਜਿੰਨੀਆਂ ਬੱਸਾਂ ਖੜੀਆਂ, ਉਹਨਾਂ ਚੋਂ ਇੱਕ 'ਚ ਵੀ ਹੈ ਇਹ ਚੀਜ਼ਾਂ?
ਗਵਰਨਰ ਸਪੀਡ ਨਹੀਂ ਹੈਗੀ, ਪਰ ਮੈਡੀਕਲ ਕਿੱਟ ਹੈਗੀ।
ਨਹੀਂ, ਮੈਡੀਕਲ ਕਿਟ ਹੈਗੀ ਤੇ ਜੇ ਐਕਸਪਾਇਰ ਹੋਈਆਂ
ਹਾਂਜੀ, ਮੈਡੀਕਲ।
ਜੇ ਐਕਸਪਾਇਰ ਨਿਕਲੀਆਂ,
ਦਿਖਾਵਾਂ ਮੈਂ?
ਉਹ ਸਾਹਮਣੇ ਬੱਸ ਖੜੀ, ਉਹਦੇ ਨਾਲ ਕੁਛ ਨਹੀਂ ਹੈਗਾ, ਨਾਲ ਕੈਮਰਾ ਹੈਗਾ,
ਸਾਰੀਆਂ ਐਕਸਪਾਇਰ ਹੈ।
ਐਕਸਪਾਇਰ ਹੈ।
ਉਹਦੀ ਸਾਹਮਣੇ ਬੱਸ ਖੜੀ ਹੈ ਜੀ।
ਫਿਰ ਜਿਹੜੀਆਂ ਤੁਸੀਂ ਉਹ ਪੰਪ ਤੇ ਬੱਸਾਂ ਖੜੀਆਂ ਕੀਤੀਆਂ, ਉਹਨਾਂ ਦੇ ਗਰਿੱਲਾਂ ਨਹੀਂ ਲੱਗੀਆਂ ਹੋਈਆਂ ਬੱਚਿਆਂ ਦੀ ਸੇਫਟੀ ਵਾਸਤੇ।
ਨੰਬਰ ਪਲੇਟਾਂ ਨਹੀਂ ਲੱਗੀਆਂ ਬੱਸਾਂ ਤੇ, ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ, ਨੰਬਰ ਪਲੇਟ ਕੋਈ ਚੁੱਕਦੀ ਨਹੀਂ। ਮਤਲਬ ਜਮਾਂ ਹੀ ਤੁਸੀਂ ਐਡਾ ਵੱਡਾ School ਹੈ, ਜੇ ਵਧੀਆ ਮੈਨੇਜ ਕੀਤਾ ਹੋਇਆ, ਕੁਛ ਤਾਂ ਮਾੜਾ ਮੋਟਾ ਆਪਾਂ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਰੱਖੀਏ। ਫਿਰ ਟਰਾਂਸਪੋਰਟ ਕੋਆਰਡੀਨੇਟਰ ਲਾਉਣ ਦਾ ਫਾਇਦਾ ਕੀ ਹੈ? ਫਿਰ ਆਪਾਂ ਕਰਦੇ ਨਹੀਂ ਆ, ਸਿਰਫ ਫੀਸਾਂ ਕਲੈਕਟ ਕਰਨਾ ਤਾਂ ਨਹੀਂ। ਫਿਰ ਉਹ ਕਹਿ ਰਹੇ ਆ ਵੀ ਫੀਸਾਂ ਵੀ School ਨਹੀਂ ਪੇ ਕਰਾ ਰਿਹਾ।
ਚੀਜ਼ਾਂ ਚਾਹੀਦੀਆਂ ਹੁੰਦੀਆਂ।
ਮੈਕਸਿਮਮ ਤੁਸੀਂ ਆਪ ਦੇਖਿਆ ਹੋਣਗੇ, ਦੇਖੀਆਂ ਮੈਂ ਵੀ ਨਹੀਂ।
ਮੈਡਮ, ਅਸੀਂ ਦੇਖਣ ਤੋਂ ਬਾਅਦ ਹੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਹਾਂਜੀ, ਦੇਖੋ, ਮੇਰੀ ਇੱਕ School ਦੀ ਇੱਕੋ ਬੱਸ ਹੈ, ਤੁਸੀਂ ਸਾਰਾ ਕੁਝ ਆਲਮੋਸਟ।
ਮੈਂ ਮੈਡਮ ਗੁਸਤਾਖੀ ਕਰਨ ਲੱਗਿਆ ਜੀ।
ਨਹੀਂ ਨਹੀਂ ਨਹੀਂ
ਤੁਸੀਂ ਇੱਕ ਤਾਂ ਇਹ ਗੱਲ ਨਹੀਂ ਕਹਿ ਸਕਦੇ ਵੀ ਮੇਰੇ School ਦੀ ਇੱਕ ਬੱਸ ਹੈ। ਜਿਸ School ਦੀ ਬੱਸ ਉੱਤੇ ਜਿਸ School ਦੀ ਬੱਸ ਉੱਤੇ ਤੁਹਾਡੇ School ਦਾ ਨਾਮ ਲਿਖਿਆ ਜਾਏਗਾ, ਉਸ ਬੱਸ ਦੀ ਜ਼ਿੰਮੇਵਾਰੀ School ਪ੍ਰਿੰਸੀਪਲ ਦੀ ਹੋਏਗੀ।
ਨਹੀਂ ਨਹੀਂ ਨਹੀਂ, ਵਾਟ ਓਨ, ਹਾਂ, School ਦੀ ਹੋਏਗੀ। ਹਾਂਜੀ, ਤੁਹਾਡੀ ਆਵਾਜ਼ ਨਹੀਂ ਆਉਂਦੀ।
ਇਸ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਮੇਰੀ ਸਿਰਫ ਇੱਕ ਬੱਸ ਹੈ।
ਨਹੀਂ ਨਹੀਂ, what I'm trying to say is that we own up only one bus.
Yes,
Otherwise, my responsibility that I am agreeing with.
100% ਤੁਹਾਡੀ responsibility ਹੈ।
Yes, 100%. It is.
ma'am, और कुछ नहीं, सिर्फ जो ट्रांसपोर्ट कोऑर्डिनेटर School की तरफ से अपॉइंट करते हैं ना, उसकी इतनी तो ड्यूटी लगा दो भी महीने के महीने अंदर की बेसिक वो सेफ्टी मेजर तो चेक कर लिया करें। वो kit भी एक्सपायर है, फायर एक्सटिंग्विशर भी जो बाहर खड़ी है उनके एक्सपायर है, रिन्यू नहीं हुए।
Sir, आपको
और उसके
इधर आ जा प्रभदीप।
ਆ ਗਏ।
अलावा सीट इस तरह अल्टर्ड है।
हाँ, ठीक है, जो है मिस्टेक है वो है, वो what I can say more than that.
Madam, basically ਦੇਖੋ, ਇਨਸੀਡੈਂਟ ਹੋ ਜਾਂਦਾ, ਕਿਸੇ ਦੇ ਘਰ ਦਾ ਬੱਚਾ ਚਲੇ ਜਾਂਦਾ, ਠੀਕ ਹੈ, ਜਿਹਦੇ ਘਰ ਦਾ ਬੱਚਾ ਜਾਂਦਾ ਮੈਡਮ, ਤਕਲੀਫ ਸਭ ਤੋਂ ਵੱਧ ਉਹਨੂੰ ਹੁੰਦੀ ਹੈ।
ਦੇਖੋ ਸਰ, ਸਾਡੇ ਜਿਹੜਾ ਆਈ ਨੋ that. ਬਿਲਕੁਲ ਬਿਲਕੁਲ ਸਰ, ਬਿਲਕੁਲ।
ਇਸ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖੋ। ਹੁਣ ਤੁਹਾਡੀਆਂ ਪੰਪ ਤੇ ਬੱਸਸ ਖੜੀਆਂ, ਠੀਕ ਹੈ, ਤੁਸੀਂ ਤਾਂ ਕਹਿਤਾ ਮੇਰੇ School ਦੀ ਇੱਕ ਬੱਸ ਹੈ, ਬਾਕੀ 6 ਜਾਂ 7 ਬੱਸਾਂ ਨੇ ਤੁਹਾਡੇ School ਦਾ ਨਾਮ ਜਿਨ੍ਹਾਂ ਤੇ ਲਿਖਿਆ, ਉਹ ਤੁਹਾਡੀ 100% ਰਿਸਪੌਂਸਿਬਿਲਟੀ ਹੈ।
ਨਹੀਂ ਨਹੀਂ ਸਰ, ਤੁਸੀਂ I meant otherwise.
ਉਹਨਾਂ ਦੇ ਸਾਈਡਸ ਤੇ ਗ੍ਰਿਲ ਨਹੀਂ ਲੱਗੀਆਂ ਹੋਈਆਂ। ਗ੍ਰਿਲ ਲੱਗੀ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸੇਫਟੀ ਫੀਚਰ ਆ ਉਹ। ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, ਉਹ ਹੈ ਨਹੀਂ ਵਿੱਚ।
First aid kit ਤਾਂ ਸਾਰੇ ਬੱਸਿਸ 'ਚ ਹੈਗੀ ਹੈ।
ਮੈਡਮ, ਉਹ ਹੈਗੇ ਆ, ਉਹ ਕਹਿੰਦੇ ਨਾ ਵੀ ਗੋਲੀਆਂ ਵਗੈਰਾ ਨਹੀਂ ਵਿੱਚ ਰੱਖਣੀਆਂ ਹੁੰਦੀਆਂ, ਉਹ ਦੂਜੀ ਵਗੈਰਾ ਰੱਖਣਾ ਹੁੰਦਾ।
नहीं, एक्सपायर भी नहीं होनी चाहिए, जो भी हो।
ਐਕਸਪਾਇਰ ਵੀ ਨਹੀਂ ਹੋਣੀ ਚਾਹੀਦੀ, ਇਹ ਨਹੀਂ ਹੈਗੀ ਵੀ ਉਹ ਚੈੱਕ ਕਰ।